ਸਿਸਟਮ ਜਿਹੜਾ ਇੰਨਾ 75 ਸਾਲ ਦਾ 70 ਸਾਲ ਦਾ ਵਿਗੜਿਆ ਹੋਇਆ ਕਿ ਇਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜੂਗਾ ਪਰ ਆਪਣੇ ਵੱਲੋਂ ਨiyet ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ ਇਹਨੂੰ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ ਉਹਦੇ 'ਚ ਸਾਡਾ ਸਾਥ ਦਿਓ। ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀਆਂ ਮਿਲੀਭੁਗਤਾਂ ਕਰਕੇ ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ। ਤੇ ਉਹਦੇ 'ਚ ਲੋਕਾਂ ਦਾ ਸਾਥ ਚਾਹੀਦਾ ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੰਗਾਰਾ ਵੀ ਮਿਲ ਰਿਹਾ ਹੈ। ਪ੍ਰਚਾਰਿਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ। ਉਹਨੂੰ ਖਤਮ ਕਰਨ ਲਈ ਕਚੈਰੀਆਂ ਦਾ ਭ੍ਰਿਸ਼ਟਾਚਾਰ ਹੈ ਚਾਹੇ ਕਿਸੇ ਹੋਰ ਦਫਤਰ ਦਾ ਭ੍ਰਿਸ਼ਟਾਚਾਰ ਹੈ ਉਹਨੂੰ ਖਤਮ ਕਰਨ ਲਈ ਲੱਗੇ ਹੋਏ ਹਾਂ ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਡੇ ਨੂੰ ਵਟਸਐਪ ਤੇ ਜਾਂ ਟੋਲ ਫਰੀ ਨੰਬਰਾਂ ਤੇ ਫੋਨ ਆਉਂਦੇ ਨੇ ਹਰ ਰੋਜ਼ ਕਾਰਵਾਈਆਂ ਵੀ ਕਰਦੇ ਹਾਂ ਪਰ ਸਿਸਟਮ ਜਿਹੜਾ ਇੰਨਾ 75 ਸਾਲ ਦਾ 70 ਸਾਲ ਦਾ ਵਿਗੜਿਆ ਹੋਇਆ ਕਿ ਉਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜਿਓ ਪਰ ਆਪਣੀ ਵੱਲੋਂ ਨੀਅਤ ਸਾਫ਼ ਹੈ ਕੈਸੀ ਠੀਕ ਕਰਾਂਗੇ